ਕਿਸੇ ਵੀ ਦੇਸ਼ ਦੀ ਨੌਜਵਾਨ ਪੀੜ੍ਹੀ ਉਸ ਦੇਸ਼ ਦਾ ਭਵਿੱਖ ਹੁੰਦੀ ਹੈ। ਨੌਜਵਾਨ ਪੀੜ੍ਹੀ ਕੀ ਕਰ ਰਹੀ ਹੈ, ਉਹਦੀਆਂ ਕੀ ਸੋਚਾਂ ਨੇ, ਕਿਹੜੀਆਂ ਪੁਲੰਗਾਂ ਨੇ ਜਿਹੜੀਆਂ ਉਹ ਪੱਟਣਾ ਚਾਹੁੰਦੀ ਹੈ, ਇਹਦੇ ਉੱਤੇ ਹੀ ਮੁਲਕ ਦੀ ਨੀਂਹ ਤੈਅ ਹੋ ਜਾਂਦੀ ਹੈ। ਪਰ ਸਾਡੇ ਮੁਲਕ ਦੀ ਇਹ ਤਰਾਸਦੀ ਹੈ ਕਿ ਇਸ ਮੁਲਕ ਦੇ ਬਹੁਤ ਸਾਰੇ ਸੂਬਿਆਂ ਤੋਂ ਕੁਝ ਖਬਰਾਂ, ਕੁਝ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰ ਰਹੀਆਂ ਨੇ ਜਿਹੜੀਆਂ ਕਿ ਨੌਜਵਾਨਾਂ ਨਾਲ ਜੁੜੀਆਂ ਹੋਈਆਂ ਨੇ। ਖਾਸ ਗੱਲ ਕਰਦੇ ਹਾਂ ਆਪਣੇ ਪੰਜਾਬ ਸੂਬੇ ਦੀ, ਜਿੱਥੇ ਨੌਜਵਾਨ ਪੀੜ੍ਹੀ ਖਾਸ ਕਰਕੇ ਨਸ਼ਿਆਂ ਦੇ ਵਿੱਚ ਡੁੱਬੀ ਪਈ ਹੈ। ਆਏ ਦਿਨ ਨਸ਼ੇ ਦੇ ਕਾਰਨ ਹੁੰਦੀਆਂ ਮੌਤਾਂ ਦੇ ਅੰਕੜੇ ਵੱਧਦੇ ਜਾ ਰਹੇ ਨੇ, ਮਾਵਾਂ ਭੈਣਾਂ ਦੀਆਂ ਚੀਕਾਂ ਕੰਨਾਂ ਦੇ ਵਿੱਚ ਪੈ ਰਹੀਆਂ ਨੇ ਤੇ ਆਏ ਦਿਨ ਇਹੋ ਜਿਹੀਆਂ ਖਬਰਾਂ ਨੇ ਸਾਨੂੰ ਝੰਜੋੜ ਕੇ ਰੱਖਿਆ ਹੋਇਆ ਹੈ। ਨਸ਼ਾ ਕਿਉਂ ਵੱਧ ਰਿਹਾ ਹੈ, ਕਿੱਥੋਂ ਆ ਰਿਹਾ ਹੈ, ਪਰ ਇਹ ਨੌਜਵਾਨ ਤੱਕ ਪਹੁੰਚਦਾ ਕਿਵੇਂ ਹੈ, ਇਸ ਬਾਰੇ ਵਿਚਾਰ ਚਰਚਾ ਕਰਾਂਗੇ ਤੇ ਸਰਕਾਰਾਂ ਨੇ ਇਸ ਦੇ ਖਿਲਾਫ ਹੁਣ ਤੱਕ ਕਿਹੜੀਆਂ-ਕਿਹੜੀਆਂ ਸਕੀਮਾਂ ਕੱਢੀਆਂ ਨੇ ਤੇ ਉਹ ਕਿੰਨੀਆਂ ਕੁ ਕਾਰਗਰ ਸਾਬਤ ਹੋਈਆਂ ਨੇ, ਇਸ ਬਾਰੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਅੱਜ ਸਟੂਡੀਓ ਦੇ ਵਿੱਚ ਮੌਜੂਦ ਨੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਦੇ ਸੂਬਾ ਸਹਾਇਕ ਸਕੱਤਰ ਸ਼ਮਸ਼ੇਰ ਸਿੰਘ ਬਟਾਲਾ ਜੀ। ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ ਪ੍ਰੋਗਰਾਮ।
ਧੰਨਵਾਦ ਜੀ ਸ਼ੀਤਲ ਜੀ, ਔਰ Sangram TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ।
ਜੀ, ਅ ਨਸ਼ੇ ਦੀ ਆਪਾਂ ਗੱਲ ਸ਼ੁਰੂ ਕੀਤੀ ਹੈ ਜਿਹੜੀ ਕਿ ਨੌਜਵਾਨਾਂ ਨਾਲ ਜੁੜੀ ਹੋਈ ਹੈ।
ਜੀ
ਪੰਜਾਬ ਦੇ ਖਾਸ ਤੌਰ ਤੇ ਆਪਾਂ ਗੱਲ ਕਰਦੇ ਹਾਂ ਕਿ ਹਰੇਕ ਪਿੰਡ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ ਜਿਹੜੀ ਇਹ ਗਿਣਤੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ।
ਜੀ
ਕਿਉਂ ਨੌਜਵਾਨ ਤੇ ਇਸ ਵੱਲ ਝੁਕਾਅ ਉਹਨਾਂ ਦਾ ਵੱਧ ਰਿਹਾ ਤੇ ਕਿਵੇਂ ਨਸ਼ਾ ਉਹਨਾਂ ਤੱਕ ਪਹੁੰਚ ਰਿਹਾ?
ਦੇਖੋ ਜੀ, ਜਿਹੜੀ ਗੱਲ ਨਸ਼ੇ ਦੀ ਆ, ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਜਿਸ ਧਰਤੀ 'ਚ ਰਹਿ ਰਹੇ ਹਾਂ, ਪੰਜਾਬ ਦੀ ਧਰਤੀ, ਜਿਸ ਧਰਤੀ ਨੂੰ ਪੰਜ ਦਰਿਆਵਾਂ ਦੀ ਧਰਤੀ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਅੱਜ ਇਸ ਪੰਜਾਬ ਦੀ ਧਰਤੀ ਦੇ ਉੱਪਰ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ।
ਹੂੰ
ਇਹ ਨਸ਼ੇ ਕਿਤੇ ਬਾਹਰੋਂ ਨਹੀਂ ਆਏ, ਇਹ ਨਸ਼ੇ ਸਾਡੀਆਂ ਸਰਕਾਰਾਂ ਦੀ ਨੀਤੀਆਂ ਦੀ ਹੀ ਦੇਣ ਨੇ।
ਹੂੰ
ਕਿਉਂਕਿ ਸਰਕਾਰਾਂ ਵੱਲੋਂ ਚੋਣਾਂ ਦੇ ਦਰਮਿਆਨ, ਚਾਹੇ ਉਹ ਸਰਕਾਰ ਹੁਣ ਵਾਲੀ ਮੌਜੂਦਾ ਆਪ ਦੀ ਸਰਕਾਰ ਹੈ ਜਾਂ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਅਕਾਲੀ ਭਾਜਪਾ ਦੀ ਸਰਕਾਰ ਰਹੀ ਆ, ਅਮਰਿੰਦਰ ਦੀ ਸਰਕਾਰ ਰਹੀ ਆ ਕਾਂਗਰਸ ਵਾਲੀ, ਇਹਨਾਂ ਨੇ ਬੜੇ ਵੱਡੇ ਦਾਅਵੇ ਕੀਤੇ ਸੀ ਕਿ ਅਸੀਂ ਪੰਜਾਬ ਦੇ ਅੰਦਰ ਨਸ਼ਿਆਂ ਦਾ ਲੱਕ ਤੋੜ ਦੇਣਾ, ਨਸ਼ਿਆਂ ਦਾ ਖਾਤਮਾ ਕਰ ਦੇਣਾ, ਪਰ ਉਹਦੇ ਉੱਪਰ ਕੋਈ ਠੋਸ ਪਾਲਿਸੀ ਨਹੀਂ ਲਿਆਂਦੀ।
ਹੂੰ ਹੂੰ ਹੂੰ
ਦੂਜਾ, ਇਹਨਾਂ ਸਰਕਾਰਾਂ ਦੀ ਜਿਹੜੀ ਪਾਲਿਸੀ ਆ, ਨੀਤੀਆਂ ਨੇ, ਉਹ ਨੀਤੀਆਂ ਦੇ ਵਿੱਚ ਇਹਨਾਂ ਨੀਤੀਆਂ ਦੇ ਕਾਰਨ ਜਿਹੜੀ ਪੰਜਾਬ ਦੇ ਜਾਂ ਸਮੁੱਚੇ ਦੇਸ਼ ਦੇ ਅੰਦਰ ਬੇਰੁਜ਼ਗਾਰੀ ਵੱਧ ਰਹੀ ਆ, ਬੇਰੁਜ਼ਗਾਰੀ ਦੇ ਵਿੱਚੋਂ ਹੀ ਨਸ਼ੇ ਦਾ ਜਨਮ ਹੁੰਦਾ।
ਹੂੰ
ਕਿਉਂਕਿ ਜਿਹੜੇ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲਣਾ, ਜਿਹੜੇ ਨੌਜਵਾਨਾਂ ਨੂੰ ਉਹਦਾ ਸਨਮਾਨਜਨਕ ਕੋਈ ਕੰਮ ਨਹੀਂ ਮਿਲਣਾ, ਉਹ ਨੌਜਵਾਨ ਕਿਤੇ ਨਾ ਕਿਤੇ ਬੇਚੈਨ ਹੋ ਕੇ ਇਹਨਾਂ ਗਲਤ ਰਸਤਿਆਂ 'ਚ ਪਾਸੇ ਚਲ ਜਾਂਦਾ।
ਹੂੰ ਹੂੰ
ਇਸ ਕਰਕੇ ਪੰਜਾਬ ਦੇ ਅੰਦਰ ਵੱਡਾ ਕਾਰਨ ਅਸੀਂ ਨਸ਼ਿਆਂ ਦਾ ਇਹ ਮੰਨਦੇ ਆ ਕਿ ਪੰਜਾਬ ਦੇ ਅੰਦਰ ਬੇਰੁਜ਼ਗਾਰੀ ਦਾ ਹੀ ਵੱਡਾ ਕਾਰਨ ਹੈ ਜਿਹੜੀ ਨਸ਼ੇ ਨੂੰ ਜਨਮ ਦਿੰਦੀ ਹੈ।
ਹੂੰ ਹੂੰ
ਨੰਬਰ ਦੋ, ਤੁਸੀਂ ਇਹ ਦੇਖਿਓ ਕਿ ਜਿਹੜੀ ਪੰਜਾਬ ਦੀ ਅਕਾਲੀ ਭਾਜਪਾ ਸਰਕਾਰ ਜਦੋਂ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਦਸ ਸਾਲ ਪੰਜਾਬ ਦੇ ਅੰਦਰ ਜਿਹਨੇ ਰਾਜ ਭਾਗ ਕੀਤਾ, ਉਹ ਸਰਕਾਰ ਨੇ ਵੀ ਨਸ਼ੇ ਨੂੰ ਕਿਹਾ ਕਿ ਅਸੀਂ ਨਸ਼ੇ ਦਾ ਖਾਤਮਾ ਕਰਾਂਗੇ, ਪਰ ਉਹ ਸਰਕਾਰ ਦੇ ਦਸ ਸਾਲ ਦੇ ਕਾਰਜਕਾਲ ਦੇ ਅੰਦਰ ਬਲਕਿ ਨਸ਼ਾ ਘਟਿਆ ਨਹੀਂ, ਨਸ਼ਾ ਅੱਗੇ ਨਾਲੋਂ ਵੱਡੀ ਗਿਣਤੀ 'ਚ ਵਧਿਆ ਸੀ।
ਹੂੰ ਰਾਜ ਕੀਤਾ। ਹੂੰ ਜੀ।
ਔਰ ਉਹ ਉਸ ਸਮੇਂ ਦੀ ਸਰਕਾਰ ਦੇ ਅੰਦਰ ਜਿਹੜੇ ਸਰਕਾਰ ਦੇ ਕੁਝ ਕੁਝ ਮੰਤਰੀ, ਮੈਂ ਨਾਮ ਨਹੀਂ ਲੈਣਾ ਚਾਹਾਂਗਾ, ਕੁਝ ਮੰਤਰੀ ਤੇ ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਚਰਚੇ ਬਹੁਤ ਹੋਏ ਸੀ ਕਿ ਨਸ਼ਾ ਹੀ ਵੇਚ ਰਿਹਾ ਪੰਜਾਬ ਦੇ ਅੰਦਰ।
ਹੂੰ। ਹੂੰ।
ਫਿਰ ਇਹੀ ਲਾਹਾ ਅਮਰਿੰਦਰ ਦੀ ਸਰਕਾਰ ਨੇ ਲਿਆ ਦੋ ਹਜ਼ਾਰ ਸਤਾਰਾਂ 'ਚ, ਜਦੋਂ ਰਾਜ ਸੱਤਾ ਤੇ ਕਾਬਜ਼ ਹੋਈ।
ਹੂੰ।
ਉਦੋਂ ਅਮਰਿੰਦਰ ਹੋਣਾ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸੀ, ਉਦੋਂ ਉਹਨਾਂ ਨੇ ਤਲਵੰਡੀ ਸਾਬੋ ਦਮਦਮਾ ਸਾਹਿਬ ਵੱਲ ਗੁਟਕਾ ਸਾਹਿਬ ਹੱਥ 'ਚ ਰੱਖ ਕੇ ਸਹੁੰ ਖਾਧੀ ਕਿ ਮੈਂ ਪੰਜਾਬ ਦੇ ਅੰਦਰ ਚਾਰ ਹਫ਼ਤਿਆਂ 'ਚ ਨਸ਼ਿਆਂ ਦਾ ਖਾਤਮਾ ਕਰਾਂਗਾ।
ਹੂੰ। ਕਰਾਂਗਾ।
ਤੁਸੀਂ ਉਹ ਵੀ ਦੇਖਿਓ ਕਿ ਚਾਰ ਹਫ਼ਤੇ ਦੀ ਗੱਲ ਝੂਠੀ ਸਹੁੰ ਖਾ ਕੇ ਪੰਜਾਬ ਦੇ ਅੰਦਰ ਉਹ ਸਰਕਾਰ ਦੇ ਰਾਜ ਦੇ ਅੰਦਰ ਵੀ ਨਸ਼ਾ ਘਟਿਆ ਨਹੀਂ, ਨਸ਼ਾ ਵਧਿਆ।
ਹੂੰ।
ਇਹਦਾ ਕਾਰਨ ਇਹ ਆ ਕਿ ਅਸੀਂ ਮਹਿਸੂਸ ਇਹ ਕਰਦੇ ਕਿ ਪੰਜਾਬ ਦੇ ਅੰਦਰ ਇਕੱਲੇ ਨਸ਼ਾ ਵਪਾਰੀ ਨਸ਼ਾ ਨਹੀਂ ਵੇਚਦੇ, ਨਸ਼ਾ ਵਪਾਰੀਆਂ ਨਾਲ ਪੰਜਾਬ ਦੀ ਪੁਲਿਸ ਦੇ ਕੁਝ ਕਰਪਟ ਅਧਿਕਾਰੀ ਨੇ ਔਰ ਸਿਆਸਤਦਾਨ ਮਿਲ ਕੇ ਤਿੰਨਾਂ ਦੀ ਤਿਕੜੀ ਆ ਜਿਹੜੀ ਪੰਜਾਬ ਦੇ ਅੰਦਰ ਨਸ਼ਾ ਵੇਚ ਰਹੀ ਆ ਤੇ ਪੰਜਾਬ ਦੀ ਜਵਾਨੀ ਨੂੰ ਤਬਾਹ ਕਰ ਰਹੀ ਆ, ਪੰਜਾਬ ਦੀ ਜਵਾਨੀ ਨੂੰ ਕਿਰਾਏ ਪਾਇਆ ਹੋਇਆ।
ਹੂੰ। ਹੂੰ। ਹੂੰ।
ਹੁਣ ਵਾਲੀ ਸਰਕਾਰ ਨੇ ਵੀ ਇਹ ਦੂਜੀਆਂ ਸਰਕਾਰਾਂ ਵਾਅਦੇ ਕਰਦੀਆਂ ਸੀ, ਇਹਨਾਂ ਨੇ ਗਰੰਟੀ ਦਿੱਤੀ ਹੋਈ ਹੈ ਕਿ ਅਸੀਂ ਪੰਜਾਬ ਦੇ ਅੰਦਰ ਨਸ਼ਿਆਂ ਦਾ ਖਾਤਮਾ ਕਰਾਂਗੇ, ਚੋਣ ਮੈਨੀਫੈਸਟੋ ਵਿੱਚ ਵੀ ਦਰਜ ਆ।
ਹੂੰ।
ਪਰ ਇਹ ਸਰਕਾਰ ਦਾ ਕਾਰਜਕਾਲ ਅਸੀਂ ਪਿਛਲੇ ਡੇਢ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਦੇਖ ਰਹੇ ਹਾਂ ਕਿ ਇਹ ਸਰਕਾਰ ਵੀ ਨਸ਼ੇ ਨੂੰ ਪੰਜਾਬ ਦੇ ਅੰਦਰ ਬੰਦ ਕਰਨ 'ਚ ਬੜੀ ਵੱਡੀ ਪੱਧਰ ਤੇ ਫੇਲ ਸਾਬਤ ਹੋਈ ਆ।
ਹੂੰ। ਹੂੰ। ਹੂੰ।
ਸਿਰਫ ਇਹ ਝੂਠੇ ਝੂਠੀਆਂ ਬਿਆਨਬਾਜ਼ੀਆਂ, ਝੂਠੀਆਂ ਇਸ਼ਤਿਹਾਰੀਆਂ ਲਾ ਕੇ, ਸੜਕਾਂ ਦੇ ਉੱਪਰ ਹੋਲਡਿੰਗ ਲਾ ਕੇ ਅਸੀਂ ਨਸ਼ੇ ਦੀ ਆਪਣੇ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਤਾ ਜੀ, ਅਸੀਂ ਇੰਨੇ ਲੋਕ ਫੜ ਲਏ ਆ।
ਹੂੰ। ਹੂੰ।
ਇਹ ਸਿਰਫ ਝੂਠੇ ਬਿਆਨਬਾਜ਼ੀ ਹੈ। ਜਿਹੜੀ ਰਿਐਲਿਟੀ ਅਸਲ 'ਚ ਆ ਕਿ ਪੰਜਾਬ ਦੇ ਅੰਦਰ ਹੁਣ ਤੱਕ ਜੁਲਾਈ ਤੱਕ ਚੌਦਾਂ ਹਜ਼ਾਰ ਲੋਕ ਜੇਲ੍ਹਾਂ 'ਚ ਉਹ ਬੰਦ ਕੀਤੇ ਗਏ ਆ ਐਨਡੀਪੀਸੀ ਐਕਟ ਤਹਿਤ, ਜਿਹੜੇ ਸਿਰਫ ਨਸ਼ਾ ਕਰਦੇ ਆ।
ਹੂੰ। ਹੂੰ। ਹੂੰ।
ਇਹਨਾਂ ਦਾ ਜੁਰਮ ਇਹ ਆ ਕਿ ਉਹ ਨਸ਼ਾ ਕਰਦੇ ਆ। ਨਸ਼ਾ ਵੇਚਣ ਵਾਲੇ ਅਜੇ ਵੀ ਬਾਹਰ ਬੈਠੇ ਆ, ਸਰਕਾਰ ਉਹਨਾਂ ਨੂੰ ਹੱਥ ਨਹੀਂ ਪਾ ਰਹੀ।
ਹੂੰ।
ਕਾਰਨ ਇਹ ਆ ਕਿ ਕਿਉਂਕਿ ਕਿਤੇ ਨਾ ਕਿਤੇ ਸਰਕਾਰੀ ਦਰਬਾਰੇ ਔਰ ਵੱਡੇ ਪੁਲਿਸ ਅਧਿਕਾਰੀਆਂ ਦੀ ਪੁਸ਼ਤ ਪਨਾਹੀ ਹੇਠ ਉਹ ਨਸ਼ੇ ਦੇ ਵਪਾਰੀ ਪੰਜਾਬ ਦੇ ਅੰਦਰ ਨਸ਼ਾ ਵੇਚ ਰਹੇ ਆ ਔਰ ਪੰਜਾਬ ਦੀ ਜਵਾਨੀ ਨੂੰ ਗਲਤਾਨ ਕਰ ਰਹੇ ਆ, ਪੁੱਠੇ ਪਾਸੇ ਲੈ ਕੇ ਜਾ ਰਹੇ ਆ।
ਹੂੰ। ਜੀ ਬਿਲਕੁਲ ਸ਼ਮਸ਼ੇਰ ਜੀ, ਜਿਵੇਂ ਤੁਸੀਂ ਸਾਰੀਆਂ ਸਰਕਾਰਾਂ ਨੂੰ ਇਹਦੇ ਲਈ ਜ਼ਿੰਮੇਵਾਰ ਠਹਿਰਾਇਆ ਜਿਹੜੀਆਂ ਕਿ ਹੁਣ ਤੱਕ ਪੰਜਾਬ ਦੇ ਵਿੱਚ ਰਾਜ ਕਰ ਚੁੱਕੀਆਂ ਨੇ, ਕਿ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਕਿਵੇਂ ਨਸ਼ਾ ਵਧਿਆ ਜਾਂ ਉਹਨਾਂ ਦੀਆਂ ਕਿਹੜੀਆਂ ਪਾਲਿਸੀਆਂ ਸੀ ਜਿਹੜੀਆਂ ਕਿ ਉਹਨਾਂ ਨੇ ਸੱਚ ਸੱਚੀਆਂ ਪਾਲਿਸੀਆਂ ਨਹੀਂ ਮਤਲਬ ਲਾਗੂ ਕੀਤੀਆਂ, ਤਾਂ ਜਾ ਕੇ ਹਾਲਾਤ ਨੇ। ਅੱਛਾ, ਹੁਣ ਆਪਾਂ ਗੱਲ ਕਰਦੇ ਪੰਜਾਬ ਦੇ ਵਿੱਚ ਹੁਣ ਤੱਕ ਨਸ਼ੇ ਨੂੰ ਰੋਕਣ ਲਈ ਕਿੰਨੀਆਂ ਕੁ ਨੀਤੀਆਂ ਅਪਣਾਈਆਂ ਗਈਆਂ, ਜਿਵੇਂ ਕਿ ਨਸ਼ਾ ਰੋਕੂ ਸੰਸਥਾਨ ਵੀ ਖੋਲੇ ਗਏ ਸਨ। ਕੀ ਲੱਗਦਾ ਹੈ ਕਿ ਇਹ ਘੱਟ ਨੇ ਜਾਂ ਇਹਨਾਂ ਦੇ ਵਿੱਚ ਜਿਹੜੀ ਕਾਰਗੁਜ਼ਾਰੀ ਹੈ ਉਹ ਸਹੀ ਨਹੀਂ ਹੈਗੀ?
ਦੇਖੋ ਜੀ ਸ਼ੀਤਲ ਜੀ, ਗੱਲ ਇਹ ਹੈ ਜਿਹੜੀ ਤੁਸੀਂ ਕਹੀ ਹੈ, ਇਹ ਸਵਾਲ ਤੁਹਾਡਾ ਬਹੁਤ ਵਧੀਆ, ਪਰ ਕਾਰਨ ਹੈ ਕਿ ਸਰਕਾਰ ਨੇ ਜਿਹੜੇ ਹੁਣ ਤੱਕ ਪਹਿਲੀਆਂ ਸਰਕਾਰਾਂ ਨੇ, ਹੁਣ ਵਾਲੀ ਸਰਕਾਰ ਨੇ, ਕੁਝ ਮੇਰੇ ਕੋਲ ਅੰਕੜੇ ਮੈਂ ਦੱਸਣਾ ਚਾਹੂੰਗਾ ਤੁਹਾਡੇ ਇਸ ਸਵਾਲ ਦੇ ਜਵਾਬ ਦੇ ਵਿੱਚ ਹੀ ਕਿ ਸਰਕਾਰ ਪੰਜਾਬ ਦੇ ਜਿਹੜੇ ਸਿਹਤ ਮੰਤਰੀ ਆ ਸਾਡੇ ਡਾਕਟਰ ਬਲਬੀਰ ਸਿੰਘ ਹੋਣੀ, ਮਾਰਚ ਦੋ ਹਜ਼ਾਰ ਤੇਈ ਚ ਜਿਹੜੀ ਹੁਣ ਵਿਧਾਨ ਸਭਾ 'ਚ ਉਹਨਾਂ ਨੇ ਨਸ਼ਿਆਂ ਦੀ ਬਹਿਸ ਦੇ ਉੱਪਰ ਜਿਹੜਾ ਜਵਾਬ ਦਿੱਤਾ, ਉਹਨਾਂ ਨੇ ਖੁਦ ਮੰਨਿਆ ਕਿ ਦਸ ਲੱਖ ਆ ਪੰਜਾਬ ਦੇ ਸੂਬੇ ਦੇ ਲੋਕ ਜਿਹੜੇ ਨਸ਼ੇ ਦੇ ਪੀੜਤ ਆ।
ਹੂੰ। ਹੂੰ। ਹੂੰ।
ਪਰ ਅਸੀਂ ਇਹ ਕਹਿੰਦੇ ਇਹ ਗਿਣਤੀ ਠੀਕ ਨਹੀਂ। ਅਖਬਾਰੀ ਅਖਬਾਰਾਂ ਹੋਰ ਦੇਖਿਆ ਜਾਏ, ਇਹ ਗਿਣਤੀ ਪੱਚੀ ਲੱਖ ਤੋਂ ਉੱਪਰ ਆ, ਪਰ ਸਰਕਾਰ ਨੇ ਸਹੀ ਅੰਕੜਾ ਨਹੀਂ ਦੱਸਿਆ ਵਿਧਾਨ ਸਭਾ 'ਚ। ਔਰ ਇਹਨਾਂ ਸਰਕਾਰ ਦੇ ਅੰਕੜੇ ਦੇ ਮੁਤਾਬਕ ਹੀ ਪੰਜਾਬ ਦੇ ਅੰਦਰ ਪੰਜ ਸੌ ਅਠਾਈ ਓਟੀ ਸੈਂਟਰ ਨੇ, ਜਿਨ੍ਹਾਂ ਵਿੱਚ ਦੋ ਲੱਖ ਬਾਹਠ ਹਜ਼ਾਰ ਅਤੇ ਇੱਕ ਸੌ ਪੰਜਾਸੀ ਨਸ਼ਾ ਛਡਾਊ ਕੇਂਦਰਾਂ 'ਚ ਛੇ ਲੱਖ ਬਾਰਾਂ ਹਜ਼ਾਰ ਲੋਕ ਰਜਿਸਟਰਡ ਆ, ਜਿਹੜੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਕਿ ਇਹਨਾਂ ਨੇ ਜਿਹੜੇ ਸੈਂਟਰ ਖੋਲ੍ਹੇ ਆ, ਉਹਨਾਂ 'ਚ ਲੋਕ ਰਜਿਸਟਰਡ ਆ ਨਸ਼ਾ ਛਡਾਊ ਕੇਂਦਰ ਦੇ ਅੰਦਰ। ਪਰ ਦੁਖਾਂਤ ਇੱਥੇ ਇਹ ਆ ਕਿ ਉਹਨਾਂ ਓਟੀ ਸੈਂਟਰਾਂ ਦੇ ਅੰਦਰ ਜਿਹੜਾ ਪਤਾ ਇਹ ਲੱਗਾ ਕਿ ਇਲਾਜ ਲਈ ਜਿਹੜੀ ਵਰਤੀ ਜਾਣ ਵਾਲੀ ਗੋਲੀ ਆ, ਜਿਹਨੂੰ ਆਪਾਂ ਇਹ ਨੌਜਵਾਨਾਂ ਨੂੰ ਦਿੰਦੇ ਆ ਡੋਜ਼ ਉਹਨਾਂ ਨੂੰ, ਉਹ ਗੋਲੀ ਦੇ ਚੋਰੀ ਹੋਣ ਦੇ ਤੇ ਗੈਰ ਕਾਨੂੰਨੀ ਨਾਲ ਵਿਕਰੀ ਹੋਣ ਦੇ ਵੀ ਆਪਣੇ ਆਪਣੇ ਸਾਹਮਣੇ ਆ ਰਿਹਾ, ਕੇਸ ਸਾਹਮਣੇ ਆ ਰਿਹਾ, ਸਾਡੇ ਸਾਹਮਣੇ ਇਹੋ ਜਿਹੇ ਸਵਾਲ ਹੋ ਰਿਹਾ।
ਕੇਸ ਸਾਹਮਣੇ
ਔਰ ਇਹਦੇ ਦੌਰਾਨ ਹੀ ਇੱਕ ਅਗਸਤ ਦੋ ਹਜ਼ਾਰ ਬਾਈ ਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਨਸ਼ਿਆਂ ਦੀ ਇੱਕ ਪਟੀਸ਼ਨ ਤੇ ਸੁਣਵਾਈ ਦੇ ਦੌਰਾਨ ਇਹ ਹੈਰਾਨੀਜਨਕ ਖੁਲਾਸਾ ਸਾਹਮਣੇ ਆਇਆ ਕਿ ਜਿਹੜੇ ਇਹ ਨਸ਼ਾ ਛਡਾਊ ਕੇਂਦਰ ਖੋਲ੍ਹੇ ਗਏ ਆ ਪੰਜਾਬ ਦੇ ਅੰਦਰ, ਕਿ ਖੋਲ੍ਹੇ ਤੇ ਇਸ ਪੱਧਰ ਲਈ ਗਏ ਆ, ਇਸ ਮਕਸਦ ਲਈ ਗਏ ਆ ਕਿ ਪੰਜਾਬ ਦੇ ਜਿਹੜੇ ਲੋਕ ਆ, ਪੰਜਾਬ ਦੇ ਜਿਹੜੇ ਨੌਜਵਾਨ ਆ, ਜਿਹੜੇ ਨਸ਼ੇ ਦੇ ਪੀੜਤ ਆ, ਨਸ਼ੇ ਦੇ ਆਦੀ ਆ, ਸ਼ਿਕਾਰ ਆ, ਉਹਨਾਂ ਦਾ ਇਲਾਜ ਕੀਤਾ ਜਾਵੇ, ਉਹਨਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਕੀਤਾ ਜਾਵੇ। ਪਰ ਉਹ ਨਸ਼ਾ ਛਡਾਊ ਕੇਂਦਰ ਜਿਹੜੇ ਖੋਲ੍ਹੇ ਗਏ ਆ, ਹੁਣ ਨਸ਼ੇ ਦੇ ਵਪਾਰ ਦੇ ਅੱਡੇ ਬਣ ਚੁੱਕੇ ਆ। ਪਤਾ ਇਹ ਲੱਗਾ ਉਸ ਪਟੀਸ਼ਨ ਦੇ ਅੰਦਰ ਕਿ ਛੇ ਕਰੋੜ ਰੁਪਏ ਦੀਆਂ ਜਿਹੜੀਆਂ ਪੰਜਾਬ ਦੀ ਸਰਕਾਰ ਨੇ ਗੋਲੀਆਂ ਖਰੀਦੀਆਂ ਗਈਆਂ, ਉਹਨਾਂ ਕੇਂਦਰਾਂ 'ਚ ਗੋਲੀਆਂ ਚੋਰੀ ਹੋ ਗਈਆਂ,
ਗੋਲੀਆਂ ਹੀ ਚੋਰੀ ਹੋ ਗਈਆਂ ਤਾਂ ਕਿ ਗਾਂਹ ਵੇਚੀਆਂ ਜਾ ਸਕਣ।
ਵੇਚੀਆਂ ਛੇ ਕਰੋੜ ਰੁਪਏ ਦੀ ਰਾਸ਼ੀ ਦੀ ਗੋਲੀਆਂ ਚੋਰੀ ਹੋ ਗਈਆਂ। ਕਿ ਇਹ ਜਾਣਕਾਰੀ ਜਿਹੜੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਚੱਲ ਰਹੀ ਨਸ਼ਿਆਂ ਦੀ, ਉਹਦੇ ਵਿੱਚ ਸਾਹਮਣੇ ਨਿਕਲ ਕੇ ਆਈ ਆ। ਇਹ ਹਾਲਤ ਆ ਪੰਜਾਬ ਦੇ ਲੋਕ ਨੂੰ। ਸਰਕਾਰਾਂ ਜਿਹੜੀਆਂ ਦਾਅਵੇ ਬੜੇ ਬੜੇ ਵੱਡੇ ਕਰਦੇ ਕਿ ਇਹ ਆ ਇੰਨੇ ਕੇਂਦਰ ਖੋਲ੍ਹਤੇ ਆ ਜੀ ਨਸ਼ਾ ਛਡਾਊ, ਇੰਨੇ ਓਟੀ
ਯਾਨੀ ਕਿ ਉਹ ਕੇਂਦਰ ਨਸ਼ਾ ਛਡਾਉਣ ਦੇ ਨਹੀਂ ਬਣੇ, ਬਲਕਿ ਉਹਨਾਂ ਦੇ ਵਿੱਚ ਹੋਰ ਨਸ਼ਾ ਲਗਾਉਣ ਦੀ ਜਿਹੜੀ
ਨਹੀਂ ਬਣੇ, ਉਲਟਾ ਉਲਟਾ ਨਸ਼ਾ ਦੇ ਵਪਾਰ ਦੇ ਵੱਡੇ ਅੱਡੇ ਬਣ ਗਏ ਆ, ਉੱਥੇ ਗੋਲੀਆਂ ਚੋਰੀਆਂ ਹੋ ਰਹੀਆਂ। ਦੂਜਾ ਦੁਖਾਂਤ ਇਹ ਵੀ ਆ, ਅਸੀਂ ਇਹ ਨਹੀਂ ਕਹਿੰਦੇ ਕਿ ਇਹ ਨਸ਼ਾ ਛਡਾਊ ਕੇਂਦਰ ਹੋਰ ਖੁੱਲ੍ਹਣੇ ਚਾਹੀਦੇ ਆ, ਅਸੀਂ ਤੇ ਇਹ ਮੰਗ ਕਰਦੇ ਖੁੱਲ੍ਹਣੇ ਚਾਹੀਦੇ ਆ, ਨੌਜਵਾਨਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਕਰਨਾ ਚਾਹੀਦਾ। ਪਰ ਪਤਾ ਇਹ ਲੱਗਾ ਕਿ ਉਹਨਾਂ ਨਸ਼ਾ ਛਡਾਊ ਕੇਂਦਰਾਂ 'ਚ ਡਾਕਟਰਾਂ ਦੀ ਬਹੁਤ ਭਾਰੀ ਕਮੀ ਆ, ਜਿਹੜੇ ਡਾਕਟਰ ਮਾਹਰ ਨੇ ਨਸ਼ਾ ਛਡਾਉਣ ਕੇਂਦਰ ਦੇ ਵਿੱਚ ਬਹੁਤ ਕਮੀ। ਅਸੀਂ ਕਹਿੰਦੇ ਕਿ ਡਾਕਟਰ ਵੀ ਵਧਣੇ ਚਾਹੀਦੇ ਆ, ਹੋਰ ਸਟਾਫ ਵੀ ਵਧਣਾ ਚਾਹੀਦਾ। ਨੰਬਰ ਦੋ, ਅਸੀਂ ਇਹ ਵੀ ਮਹਿਸੂਸ ਕਰਦੇ ਹਾਂ ਕਿ ਜਿਹੜੀ ਗੋਲੀ ਲੋਕਾਂ ਨੂੰ ਦੇ ਦਿੱਤੀ ਜਾਂਦੀ, ਉਹ ਡਾਕਟਰ ਨੂੰ ਉਸ ਜਿਹੜਾ ਮਰੀਜ਼ ਆ ਨਸ਼ੇ ਦਾ ਆਦੀ ਆ, ਡਾਕਟਰ ਨੂੰ ਆਪਣੇ ਸਾਹਮਣੇ ਮਰੀਜ਼ ਦੇ ਮੁਤਾਬਕ ਉਹਨੂੰ ਡੋਜ਼ ਵੱਧ ਚਾਹੀਦੀ ਆ ਜਾਂ ਡੋਜ਼ ਘੱਟ ਚਾਹੀਦੀ, ਉਹਦੇ ਮੁਤਾਬਕ ਆਪਣੇ ਸਾਹਮਣੇ ਹੀ ਉਹਨੂੰ ਗੋਲੀ ਖਵਾਉਣੀ ਚਾਹੀਦੀ ਆ, ਤਾਂ ਜਾ ਕੇ ਪੰਜਾਬ ਦੇ ਅੰਦਰ ਕਿਤੇ ਨਾ ਕਿਤੇ ਨਸ਼ਿਆਂ ਦਾ ਆਪਾਂ ਇਹ ਨਸ਼ੇ ਘਟਾਉਣ 'ਚ ਜਾਂ ਜਿਹੜੇ ਨਸ਼ੇ ਦੇ ਆਦੀ ਨੌਜਵਾਨ ਉਹਨਾਂ ਨੂੰ ਛਡਾਉਣ 'ਚ ਸਫਲ ਹੋ ਸਕਦੇ ਆ। ਪਰ ਸਰਕਾਰਾਂ ਇਹਦੇ ਉਲਟ ਦਿਸ਼ਾ 'ਚ ਕੰਮ ਕਰਦੀਆਂ, ਪੁਲਿਸ ਪ੍ਰਸ਼ਾਸਨ ਵੀ ਈਵਨ ਉਲਟ ਦਿਸ਼ਾ 'ਚ ਕੰਮ ਕਰਦਾ, ਕਿਉਂਕਿ ਜਿਹੜੇ ਨੌਜਵਾਨ, ਜਿਵੇਂ ਪਹਿਲਾਂ ਤੁਹਾਨੂੰ ਕਿਹਾ, ਜਿਹੜੇ ਨੌਜਵਾਨ ਨਸ਼ੇ ਦੇ ਆਦੀ ਆ, ਸ਼ਿਕਾਰ ਆ, ਉਹਨਾਂ ਨੂੰ ਤਾਂ ਫੜ ਕੇ ਜੇਲ੍ਹਾਂ 'ਚ ਬੰਦ ਕਰ ਰਹੇ ਆ, ਪਰ ਜਿਹੜੇ ਵੇਚਣ ਵਾਲੇ ਬੈਠੇ ਆ, ਵੱਡੀਆਂ ਮੱਛੀਆਂ ਨੇ, ਵੱਡੇ ਮਗਰਮੱਛ ਆ, ਉਹਨਾਂ ਨੂੰ ਕੋਈ ਫੜਦਾ ਨਹੀਂ, ਕਿਉਂਕਿ ਉਹਨਾਂ ਦੀ ਪਹੁੰਚ ਕਿਤੇ ਨਾ ਕਿਤੇ ਸਰਕਾਰ ਤੱਕ ਹੁੰਦੀ ਆ, ਕਿਤੇ ਨਾ ਕਿਤੇ ਕੋਈ ਵੱਡਾ ਪੁਲਿਸ ਅਧਿਕਾਰੀ, ਸਾਰੇ ਨਹੀਂ, ਕੁਝ ਪੁਲਿਸ ਅਧਿਕਾਰੀ ਕਰਪਟ ਆ ਜਿਹੜੇ ਇਹਦੇ ਮਿਲ ਕੇ ਸਾਰਾ ਇਹ ਤਿਕੜੀ ਰਲ ਕੇ ਪੰਜਾਬ ਦੇ ਅੰਦਰ ਨਸ਼ਾ ਵੇਚਦੀ ਆ,
ਵੇਚ ਰਹੀ ਹੈ। ਬਿਲਕੁਲ।
ਬਿਲਕੁਲ ਸ਼ਮਸ਼ੇਰ ਜੀ, ਇਹ ਤਾਂ ਆਪਾਂ ਗੱਲ ਕਰ ਰਹੇ ਹਾਂ ਆਪਣੇ ਨੌਜਵਾਨਾਂ ਦੀ ਜਿਹੜੇ ਕਿ ਨਸ਼ੇ ਦੇ ਆਦੀ ਹੁੰਦੇ ਜਾ ਰਹੇ ਨੇ। ਹੁਣ ਹਾਲਾਤ ਇਹ ਨੇ ਕਿ ਪਿੱਛੇ ਜੇ ਅੰਮ੍ਰਿਤਸਰ ਦੀ ਇੱਕ ਵੀਡੀਓ ਸਾਹਮਣੇ ਆਈ ਸੀ ਜਿਹਦੇ ਵਿੱਚ ਇੱਕ ਔਰਤ ਜਿਹੜੀ ਹੈ ਉਹ ਨਸ਼ੇ ਦੀ ਹਾਲਤ ਦੇ ਵਿੱਚ ਦੇਖੀ ਗਈ ਹੈ।
ਯੈਸ,
ਸੋ ਇਹ ਆਪਾਂ ਨਹੀਂ ਕਹਿ ਸਕਦੇ ਕਿ ਜਿਹੜੀਆਂ ਕੁੜੀਆਂ ਨੇ, ਸਾਡੀਆਂ ਮੁਟਿਆਰਾਂ ਨੇ, ਕਿ ਉਹ ਨਸ਼ੇ ਤੋਂ ਦੂਰ ਨੇ। ਕਾਫੀ ਹੱਦ ਤੱਕ ਉਹ ਵੀ ਨਸ਼ੇ ਦੇ ਵੱਲ ਹੁਣ ਵੱਧਦੀਆਂ ਜਾ ਰਹੀਆਂ ਨੇ, ਉਹਨਾਂ ਦਾ ਰੁਝਾਨ ਵੀ ਇਸ ਵੱਲ ਵੱਧਦਾ ਜਾ ਰਿਹਾ। ਕੀ ਕਹਿੰਦੇ ਹੋ ਇਹਦੇ ਬਾਰੇ?
ਮੈਂ ਕਿਹਾ ਜੀ ਇਹ ਬਹੁਤ ਵੱਡੀ ਚਿੰਤਾ ਵਾਲੀ ਗੱਲ ਆ।
ਹੂੰ
ਇਹ ਜਿਹੜੀ ਤੁਸੀਂ ਗੱਲ ਕਹੀ ਆ, ਕੱਲੀ ਉਹ ਅੰਮ੍ਰਿਤਸਰ ਦੇ, ਮੈਨੂੰ ਇਲਾਕੇ ਦਾ ਵੀ ਪਤਾ, ਮੈਂ ਇਲਾਕਾ ਨਹੀਂ ਲੈਣਾ ਚਾਹੁੰਦਾ ਕਿ ਵੀ ਮੈਂ ਵੀਡੀਓ ਸਭ ਨੇ ਸਭ ਲੋਕਾਂ ਨੇ ਦੇਖੀ ਸੋਸ਼ਲ ਮੀਡੀਆ ਤੇ, ਮਟਿਆਰ ਸਾਡੀ ਭੈਣ ਆ, ਉਹ ਹੱਥ 'ਚ ਚੂੜਾ ਪਾਇਆ, ਨਸ਼ੇ ਦੀ ਓਵਰਡੋਜ਼ 'ਚ ਝੂਮ ਰਹੀ ਆ ਗਲੀ ਆਪਣੇ ਮੁਹੱਲੇ 'ਚ।
ਹੂੰ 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 ਹੂੰ
ਫਿਰ ਬਾਅਦ 'ਚ ਜਾ ਕੇ ਜਦੋਂ ਵੀਡੀਓ ਵਾਇਰਲ ਹੁੰਦੀ ਆ, ਫਿਰ ਉਹਨੂੰ ਨਸ਼ਾ ਛੁਡਾਊ ਕੇਂਦਰ 'ਚ ਲੈ ਕੇ ਜਾਂਦਾ।
ਹੂੰ
ਕੱਲੀ ਉਹ ਨਹੀਂ, ਪੰਜਾਬ ਦੇ ਅੰਦਰ ਚਿੰਤਾ ਵਾਲੀ ਗੱਲ ਤੇ ਇਹ ਆ ਕਿ ਹੁਣ ਕੱਲੇ ਮੁੰਡੇ ਨਹੀਂ, ਇਹਦੇ ਵਿੱਚ ਨੌਜਵਾਨ ਕੁੜੀਆਂ ਵੀ ਸ਼ਾਮਲ ਹੋ ਚੁੱਕੀਆਂ।
ਹੂੰ ਹੂੰ
ਆਏ ਦਿਨ ਉਹਨਾਂ ਦੀ ਵੀ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀ ਵੀਡੀਓ ਸ਼ੀਤਲ ਜੀ ਵਾਇਰਲ ਹੁੰਦੀ ਰਹਿੰਦੀ ਆ। ਚਿੰਤਾ ਵਾਲੀ ਗੱਲ ਇਹ ਆ, ਇਹ ਨਸ਼ਾ ਹੁਣ ਕੱਲਾ ਪਿੰਡਾਂ 'ਚ ਨਹੀਂ, ਇਹ ਨਸ਼ਾ ਪਿੰਡਾਂ 'ਚੋਂ ਪਿੰਡਾਂ ਦੇ ਹਰ ਗਲੀ ਮੁਹੱਲੇ, ਸ਼ਹਿਰਾਂ ਦੇ ਚੌਂਕਾਂ ਤੱਕ ਪਹੁੰਚ ਚੁੱਕਾ।
ਹੂੰ ਹੂੰ ਹੂੰ
ਔਰ ਦੁਖਾਂਤ ਇਹ ਆ ਕਿ ਜਿੱਥੇ ਪਿੰਡਾਂ ਦੇ ਸ਼ਮਸ਼ਾਨ ਘਾਟ, ਅਸੀਂ ਆਪ ਖੁਦ ਅੱਖੀਂ ਜਾ ਕੇ ਦੇਖਿਆ, ਜਦੋਂ ਇਹ ਨਸ਼ੇ ਦੀ ਰਿਸਰਚ ਕੀਤੀ ਆ, ਮਾੜਾ ਮੋਟਾ ਲਿਖਣ ਦਾ ਯਤਨ ਕੀਤਾ, ਅੱਖੀਂ ਜਾ ਕੇ ਦੇਖਿਆ ਕਿ ਪਿੰਡਾਂ ਦੇ ਸ਼ਮਸ਼ਾਨ ਘਾਟਾਂ 'ਚ, ਸ਼ਹਿਰਾਂ ਦੀਆਂ ਖੰਡਰ ਪਈਆਂ ਇਮਾਰਤਾਂ 'ਚ, ਉਹਨਾਂ ਦੇ ਜਾਂ ਜਿਹੜੇ ਪੰਜਾਬ ਦੇ ਅੰਦਰ ਇਹਨਾਂ ਸਰਕਾਰਾਂ ਦੀ ਮਿਹਰਬਾਨੀ ਨਾਲ ਜਿਹੜੇ ਬੰਦ ਹੋਏ ਸੇਵਾ ਕੇਂਦਰ ਬੰਦ ਹੋਏ ਆ, ਉਹਨਾਂ ਦੇ ਅੰਦਰ ਨਸ਼ੇ ਕਰਨ ਵਾਲੇ ਨੌਜਵਾਨਾਂ ਦਾ ਉੱਥੇ ਨੌਜਵਾਨ ਆਉਂਦੇ ਆ, ਨਸ਼ਾ ਕਰਦੇ ਆ।
ਹੂੰ ਹੂੰ
ਉੱਥੇ ਇਹ ਵੀ ਮਿਲਦਾ ਕਿ ਉਹ ਜਿਹੜੀਆਂ ਗੋਲੀਆਂ ਵਰਤਦੇ ਉਹਦੇ ਖਾਲੀ ਪੈਕਟ ਮਿਲਦੇ ਤੁਹਾਨੂੰ, ਟੀਕੇ ਲਾਉਣ ਵਾਲੀਆਂ ਸਰਿੰਜਾਂ ਮਿਲ ਜਾਣਗੀਆਂ ਖਾਲੀ ਉਹਨੂੰ।
ਹੂੰ
ਇਹ ਨੌਜਵਾਨਾਂ ਨੇ ਨਸ਼ੇ ਦਾ ਸ਼ਿਕਾਰ ਦਾ ਅੱਡੇ ਬਣਾਏ ਹੋਏ ਆ, ਪਰ ਸਰਕਾਰ ਨੂੰ ਪਤਾ ਹੋਣ ਦੇ ਬਾਵਜੂਦ ਵੀ ਸਰਕਾਰ ਇਹਦੇ ਵੱਲ ਕੋਈ ਬਹੁਤਾ ਧਿਆਨ ਨਹੀਂ ਦਿੰਦੀ।
ਹੂੰ ਹੂੰ ਹੂੰ
ਹੁਣ ਸਰਕਾਰਾਂ ਜਿਹੜੀਆਂ ਦਾਅਵੇ ਕਰਦੀਆਂ ਕਿ ਅਸੀਂ ਹੁਣ ਤੱਕ ਪੰਜਾਬ ਦੇ ਅੰਦਰ ਇੰਨਾ ਨਸ਼ਾ ਫੜ ਲਿਆ ਜੀ, ਨਸ਼ਾ ਇੱਧਰੋਂ ਪਾਕਿਸਤਾਨ ਤੋਂ।
ਹੂੰ
ਇੱਕ ਗੱਲ ਇਹ ਵੀ ਬੜੀ ਚਿੰਤਾ ਵਾਲੀ ਆ ਕਿ ਇਹ ਸਰਕਾਰਾਂ ਇਹ ਵਾਲੀ ਵੀ, ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ, ਇਹ ਤੋਂ ਪਹਿਲਾਂ ਵਾਲੀ ਸਰਕਾਰਾਂ ਵੀ ਇਹ ਹਮੇਸ਼ਾ ਹੀ ਚਿੱਕੜ ਸੁੱਟਦੀਆਂ ਜੀ, ਇਹ ਨਸ਼ਾ ਜੀ ਅਸੀਂ ਨਹੀਂ ਬਣਾ ਰਹੇ, ਇਹ ਨਸ਼ਾ ਤੇ ਡਰੋਨ ਰਾਹੀਂ ਪਾਕਿਸਤਾਨ ਤੋਂ ਆ ਰਿਹਾ, ਇਹ ਨਸ਼ਾ ਅਫਗਾਨਿਸਤਾਨ ਤੋਂ ਆ ਰਿਹਾ।
ਹੂੰ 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 ਪਾਕਿਸਤਾਨ ਤੋਂ ਆ ਰਿਹਾ। ਹੂੰ ਹੂੰ
ਅਸੀਂ ਕਹਿੰਦੇ ਕਿ ਮੰਨ ਲਓ ਉਹ ਨਸ਼ਾ ਆ ਰਿਹਾ, ਪਰ ਆ ਉਹ ਇੰਨੀ ਵੱਡੀ ਪੱਧਰ ਤੇ ਨਸ਼ਾ ਉਹ ਨਹੀਂ ਉੱਥੋਂ ਆ ਰਿਹਾ।
ਹੂੰ
ਜੇ ਉੱਥੋਂ ਆ ਵੀ ਰਿਹਾ ਤਾਂ ਰੋਕਣਾ ਕਿਹਨਾਂ ਨੇ?
ਹੂੰ
ਫਰਜ਼ ਤੇ ਇਹਨਾਂ ਸਰਕਾਰਾਂ ਦਾ ਹੀ ਬਣਦਾ, ਬੀਐਸਐਫ ਦਾ ਬਣਦਾ, ਸੈਂਟਰ ਗਵਰਨਮੈਂਟ ਦਾ ਬਣਦਾ, ਸਟੇਟ ਸਰਕਾਰਾਂ ਦਾ ਬਣਦਾ।
ਹੂੰ
ਪਰ ਚਿੰਤਾ ਵਾਲੀ ਗੱਲ ਇਹ ਹੈ ਕਿ ਪੰਜਾਬ ਦੇ ਅੰਦਰ ਜਿਹੜੀਆਂ ਫੈਕਟਰੀਆਂ ਦੇ ਰੂਪ 'ਚ, ਕੈਮੀਕਲ ਦੇ ਰੂਪ 'ਚ ਜਿਹੜਾ ਨਸ਼ਾ ਸਿੰਥੈਟਿਕ ਨਸ਼ਾ ਤਿਆਰ ਹੈ, ਉਹ ਰੋਕਣਾ ਕਿਹਨੇ ਆ?
ਹੂੰ ਹੂੰ ਜੀ।
ਉਹਦੇ ਬਾਰੇ ਪੰਜਾਬ ਦੀ ਸਰਕਾਰ ਕੋਈ ਮੂੰਹ ਨਹੀਂ ਖੋਲ੍ਹਣਾ ਚਾਹੁੰਦੀ।
ਹੂੰ
ਦੋਸ਼ ਲਾਉਂਦੀ ਆ ਕਿ ਸਾਡੇ ਤੋਂ ਪਹਿਲੀਆਂ ਸਰਕਾਰਾਂ ਨਸ਼ਾ ਪੰਜਾਬ 'ਚ ਪੈਦਾ ਕੀਤਾ, ਦੋਸ਼ ਇਹ ਲਾਉਂਦੀ ਆ ਕਿ ਅੰਤਰਰਾਸ਼ਟਰੀ ਬਾਰਡਰ ਤੋਂ ਆ ਰਿਹਾ।
ਹੂੰ
ਪਰ ਜਿਹੜੀ ਸਰਕਾਰ ਆਪਣੀ ਸਰਕਾਰ ਆਪਣੇ ਰਾਜ ਦੇ ਅੰਦਰ ਜਿਹੜੀ ਇਹਦੀਆਂ ਫੈਕਟਰੀਆਂ ਨਸ਼ਾ ਪੈਦਾ ਕਰ ਰਹੀਆਂ, ਉਹਦੇ ਬਾਰੇ ਮੂੰਹ ਨਹੀਂ ਖੋਲਦੀਆਂ।
ਹੂੰ
ਔਰ ਚਿੰਤਾ ਵਾਲੀ ਗੱਲ ਇਹ ਵੀ ਆ, ਤੁਸੀਂ ਦੇਖਿਆ ਪਿਛਲੇ ਦਿਨੀ ਬੜਿਆ ਸੋਸ਼ਲ ਮੀਡੀਆ ਤੇ ਵੀ ਹਰ ਪਾਸੇ ਚਰਚਾ ਹੋਈ ਕਿ ਪੰਜਾਬ ਦੇ ਅੰਦਰ ਹੁਣ ਔਰਤਾਂ ਲਈ ਵੱਖਰੇ ਸ਼ਰਾਬ ਦੇ ਠੇਕੇ ਖੋਲ੍ਹੇ ਗਏ ਆ।
ਜੀ। ਜੀ ਬਿਲਕੁਲ।
ਉਹ ਜਦੋਂ ਰੌਲਾ ਇੰਨਾ ਪੈ ਗਿਆ, ਥੱਲੇ ਦਬਾਅ ਵੱਧ ਗਿਆ, ਫਿਰ ਇਹ ਸਰਕਾਰ ਨੂੰ ਪਿੱਛੇ ਹਟਣਾ ਪਿਆ, ਬੰਦ ਕਰਨਾ ਪਿਆ। ਮਤਲਬ ਸਰਕਾਰ ਜਿਹੜੀ ਸਰਕਾਰ ਨਸ਼ਾ ਰੋਕਣ ਲਈ ਵਾਅਦੇ ਕਰਦੀ ਆ, ਉਹ ਸਰਕਾਰ ਹੁਣ ਔਰਤਾਂ ਨੂੰ ਵੀ ਸਪੈਸ਼ਲ ਠੇਕੇ ਦੇ ਸ਼ਰਾਬ ਦੇ ਠੇਕੇ ਖੋਲ ਕੇ ਸ਼ਰਾਬ ਵਾਲੇ ਪਾਸੇ ਧੱਕਣਾ ਚਾਹੁੰਦੀ ਆ। ਇਹ ਦੁਖਾਂਤ ਆ ਪੰਜਾਬ ਦੇ ਲੋਕਾਂ ਲਈ ਕਿ ਅਸੀਂ ਬਦਕਿਸਮਤੀ ਕਹਿੰਦੇ ਆ ਕਿ ਐਸੀਆਂ ਸਰਕਾਰਾਂ ਸਾਡੇ ਤੇ ਰਾਜ ਭਾਗ ਕਰਦੀਆਂ ਨੇ ਜਿਹੜੀਆਂ ਵਾਅਦੇ ਤਾਂ ਬਹੁਤ ਵੱਡੇ ਕਰਦੀਆਂ, ਨਸ਼ਾ ਰੋਕਣ ਦੇ ਕਰਦੀਆਂ ਸੀ, ਬੇਰੁਜ਼ਗਾਰੀ ਹੱਲ ਕਰਨ ਦੇ ਕਰਦੀਆਂ, ਪਰ ਕੰਮ ਐਨ ਉਲਟ ਉਲਟ ਦਿਸ਼ਾ 'ਚ ਕਰਦੀਆਂ।
ਬਿਲਕੁਲ ਬਿਲਕੁਲ। ਸ਼ਮਸ਼ੇਰ ਜੀ, ਆਪਾਂ ਗੱਲ ਪਹਿਲਾਂ ਵੀ ਸਰਕਾਰਾਂ ਦੇ ਉੱਤੇ ਕੀਤੀ ਹੈ, ਹੁਣ ਤੱਕ ਪੰਜਾਬ ਦੇ ਵਿੱਚ ਕੀ ਸੀ, ਅਕਾਲੀ ਜਾਂ ਫਿਰ ਕਾਂਗਰਸ ਦਾ ਜਿਹੜਾ ਰਾਜ ਰਿਹਾ। ਸੋ ਪਿੱਛੇ ਜੇ ਇੱਕ ਹਵਾ ਚੱਲੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਸੱਤਾ ਦੇ ਵਿੱਚ ਆਈ, ਕਹਿੰਦੇ ਤੀਜੀ ਜਿਹੜੀ ਪਾਰਟੀ ਉਹਨੂੰ ਜਿਤਾਇਆ ਜਾਵੇ, ਲੋਕਾਂ ਨੇ ਇਹਦੇ ਕਰਕੇ ਵੋਟਾਂ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਸਨ, ਕਿਉਂਕਿ ਲੋਕ ਪੰਜਾਬ ਦੇ ਲੋਕ ਅੱਕੇ ਵੀ ਪਏ ਸਨ ਪੁਰਾਣੀਆਂ ਸਰਕਾਰਾਂ ਤੋਂ ਕਿ ਕੁਝ ਹੋਇਆ ਨਹੀਂ। ਸੋ ਇਹਨਾਂ ਦੇ ਉੱਤੇ ਬੜੀ ਜ਼ਿੰਮੇਵਾਰੀ ਸਮਝੀ ਗਈ ਕਿ ਸ਼ਾਇਦ ਇੱਕ ਨਵੀਂ ਧਿਰ ਆਏਗੀ ਤੇ ਕੁਝ ਸਾਡੇ ਲਈ ਕਰੇਗੀ। ਤਕਰੀਬਨ ਡੇਢ ਕੁ ਸਾਲ ਦਾ ਸਮਾਂ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੰਜਾਬ 'ਚ ਰਾਜ ਕਰਦੇ ਬੀਤ ਚੁੱਕਿਆ ਹੈ। ਕੀ ਕਹਿੰਦੇ ਹੋ, ਕਿਹੋ ਜਿਹਾ ਤੁਸੀਂ ਅੰਕੜੇ ਇਕੱਠੇ ਕੀਤੇ ਨੇ ਕਿ ਕਿੱਥੇ ਤੱਕ ਇਸ ਡੇਢ ਸਾਲ ਦੇ ਅੰਦਰ ਨਸ਼ੇ ਨੂੰ ਕੰਟਰੋਲ ਕਰਨ ਲਈ ਆਮ ਆਦਮੀ ਪਾਰਟੀ ਵੱਲੋਂ ਕੋਈ ਸਕੀਮ ਕੜੀ ਗਈ ਹੈ ਜਾਂ ਇਹਨਾਂ ਦੇ ਵੀ ਸਿਰਫ ਲਾਰੇ ਨੇ?
ਦੇਖੋ ਜੀ, ਜਿਹੜੀ ਗੱਲ ਤੇ ਇਸ ਸਰਕਾਰ ਦੀ ਆ, ਪਹਿਲੀਆਂ ਸਰਕਾਰਾਂ ਵਾਲੇ ਤੇ ਮੈਂ ਤੁਹਾਨੂੰ ਦੱਸ ਚੁੱਕਾ ਜੋ ਤੱਕ ਹੁਣ ਕੀਤਾ, ਕਿਉਂਕਿ ਇਹ ਹੁਣ ਮੌਜੂਦਾ ਸਰਕਾਰ ਹੈ, ਉਂਗਲ ਧਰਨੀ ਸਾਡੀ, ਜਿੱਥੇ ਉਹਨਾਂ ਤੋਂ ਉਂਗਲ ਧਰੀ ਆ ਉੱਥੇ ਹੁਣ ਜ਼ਿਆਦਾ ਉਂਗਲ ਧਰਨਾ ਇੱਥੇ ਬਣਦਾ, ਕਿਉਂਕਿ ਇਹ ਸਰਕਾਰ ਦੂਜੀਆਂ ਸਰਕਾਰਾਂ ਨੂੰ ਲੋਕਾਂ 'ਚ ਇਹ ਵਾਅਦਾ ਕਰਕੇ ਜ਼ਰੂਰ ਆਈ, ਦੂਜੀਆਂ ਸਰਕਾਰਾਂ ਵਾਅਦੇ ਕਰਦੀਆਂ ਸੀ, ਇਹ ਗਰੰਟੀਆਂ ਨਾ ਦੇ ਕੇ ਆਈ। ਦੂਜਾ ਸ਼ਹੀਦ ਆਜ਼ਮ ਭਗਤ ਸਿੰਘ ਜਿਹਦੀ ਜਿਸ ਧਰਤੀ ਤੇ ਅਸੀਂ ਬੈਠੇ ਹਾਂ, ਜਿਸ ਪੰਜਾਬ ਦੀ ਅਸੀਂ ਚਿੰਤਾ ਕਰਦੇ ਹਾਂ, ਉੱਥੇ ਉਸ ਧਰਤੀ ਦੇ ਜੰਮਪਲ ਨੇ ਸ਼ਹੀਦ ਆਜ਼ਮ ਭਗਤ ਸਿੰਘ, ਜਿਨ੍ਹਾਂ ਨੇ ਪੰਜਾਬ ਨੂੰ ਸਮੁੱਚੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣੀ ਜ਼ਿੰਦਗੀ ਦੀ ਕੁਰਬਾਨੀ ਦਿੱਤੀ। ਇਹ ਪਖੰਡ ਕਰਦੇ ਆ ਜੀ ਫਰਜ਼ੀ ਇਨਕਲਾਬੀ, ਮੈਂ ਕਹਿੰਦਾ ਇਹ ਫਰਜ਼ੀ ਇਨਕਲਾਬੀ ਹੈ ਭਗਵੰਤ ਮਾਨ ਦੀ ਸਰਕਾਰ। ਕੱਲੀ ਪੱਗ ਕੇਸਰੀ ਰੰਗ ਦੀ ਬੰਨਣ ਨਾਲ ਸ਼ਹੀਦ ਭਗਤ ਸਿੰਘ ਦੇ ਵਿਚਾਰਧਾਰਾ ਵਾਲੀ ਸਰਕਾਰ ਨਹੀਂ ਬਣ ਜਾਣੀ, ਉਹਦੇ ਲਈ ਕੋਈ ਅਮਲ ਕਰਨਾ ਚਾਹੁੰਦਾ ਹੈ। ਜਿਹੜੀ ਤੁਸੀਂ ਗੱਲ ਕਹੀ ਕਿ ਇਹਨਾਂ ਨੇ ਹੁਣ ਤੱਕ ਪਾਲਿਸੀ ਕੀ ਲਿਆਂਦੀ ਆ, ਮੈਂ ਇਹ ਕਹਿਣਾ ਚਾਹੁੰਦਾ ਕਿ ਇਹਨਾਂ ਨੇ ਸਰਕਾਰ, ਇਹ ਸਰਕਾਰ ਦਾ ਦਾਅਵਾ, ਮੈਂ ਕੋਈ ਆਪਣੇ ਮਨੋਂ ਨਹੀਂ ਕਹਿ ਰਿਹਾ, ਇਹ ਸਰਕਾਰ ਕਹਿੰਦੀ ਕਿ ਅਸੀਂ ਨਸ਼ਿਆਂ ਦੀ ਰੋਕ ਰੋਕਥਾਮ ਲਈ ਹਰ ਸਾਲ ਇੱਕ ਸੌ ਦੋ ਕਰੋੜ ਇੱਕ ਸੌ ਦੋ ਕਰੋੜ ਰੁਪਏ ਖਰਚ ਕਰਦੇ ਆ, ਪਰ ਉਹ ਜ਼ਮੀਨੀ ਪੱਧਰ ਤੇ ਕਿਤੇ ਨਹੀਂ। ਤੁਸੀਂ ਦੇਖ ਲਓ ਅੱਜ ਤੱਕ ਡੇਢ ਸਾਲ ਦੇ ਸਮੇਂ 'ਚ ਕੋਈ ਇੱਕ ਸੌ ਦੋ ਕਰੋੜ ਰੁਪਏ ਦਾ ਕੀਤਾ ਕੀ ਸਰਕਾਰ ਨੇ, ਸਾਨੂੰ ਇਹ ਨਹੀਂ ਪਤਾ। ਕੀਤਾ ਸਿਰਫ ਇਹ ਆ ਜਿੰਨਾ ਕਹੀ ਮਹਿਸੂਸ ਕਰਦੇ ਕਿ ਵੱਡੇ ਵੱਡੇ ਤੁਸੀਂ ਚੱਲ ਜਾਓ ਕਿਤੇ ਸੜਕਾਂ ਚੌਂਕਾਂ 'ਚ ਹੋਲਡਿੰਗ ਬੋਰਡ ਲੱਗੇ ਆ ਕਿ ਇਹ ਨਸ਼ਿਆਂ ਦੇ ਆਹ ਬੰਦੇ ਫੜ ਲਿਆ ਜੀ, ਫੜੇ। ਮੈਂ ਤੁਹਾਨੂੰ ਫਿਰ ਹੋ ਕਿਹਾ ਕਿ ਫੜੇ ਉਹੀ ਆ ਜਿਹੜੇ ਕਰਦੇ ਆ, ਵੇਚਣ ਵਾਲੇ ਅਜੇ ਵੀ ਬਾਹਰ ਆ। ਇਸ ਕਰਕੇ ਇਹ ਸਰਕਾਰ ਇਹ ਪਖੰਡ ਕਰਦੀਆਂ ਜਾਂ ਤੇ ਫਿਰ ਇੱਕ ਸੌ ਦੋ ਕਰੋੜ ਰੁਪਏ ਮੈਂ ਸਮਝਦਾ ਇਹ ਇੱਕ ਖਰਚ ਇੱਥੇ ਕੀਤੇ ਆ। ਅਠਾਰਾਂ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਸੇ ਸਾਲ 'ਚ ਪੰਜਾਬ ਦੇ ਪੈਂਤੀ ਹਜ਼ਾਰ ਬੱਚਿਆਂ ਨੂੰ ਸਕੂਲੋਂ ਛੁੱਟੀ ਕਰਾ ਕੇ ਭਗਵੰਤ ਮਾਨ ਦੀ ਸਰਕਾਰ ਨੇ ਸਕੂਲੋਂ ਛੁੱਟੀ ਕਰਾ ਕੇ ਉਹਨਾਂ ਦੀ ਪੜ੍ਹਾਈ ਦਾ ਨੁਕਸਾਨ ਕਰਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਹਰਿਮੰਦਰ ਸਾਹਿਬ ਜਾ ਕੇ ਨਸ਼ਾ ਮੁਕਤ ਪੰਜਾਬ ਬਣਾਉਣ ਲਈ ਅਰਦਾਸ ਕੀਤੀ ਗਈ। ਅਰਦਾਸ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਇਹ ਮੈਂ ਕਹਿੰਦਾ ਕਿ ਇਹ ਸਾਰਾ ਕੁਝ ਕਰਨ ਨਾਲ ਪੰਜਾਬ 'ਚ ਨਸ਼ਾ ਨਹੀਂ ਰੁਕਣਾ।
ਨਹੀਂ ਰੁਕਣਾ।
ਨੰਬਰ ਦੋ, ਇਸ ਤੋਂ ਬਾਅਦ ਉਹਨਾਂ ਨੇ ਸੋਲਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਲੁਧਿਆਣੇ 'ਚ ਪੱਚੀ ਹਜ਼ਾਰ ਦੇ ਕਰੀਬ ਨੌਜਵਾਨਾਂ ਕੋਲੋਂ ਤੇਰਾਂ ਕਿਲੋਮੀਟਰ ਸਾਈਕਲ ਦਾ ਮਾਰਚ ਕਰਾਇਆ।
ਇਹ ਕਰਨ ਦੇ ਨਾਲ ਵੀ ਨਸ਼ਾ ਨਹੀਂ ਰੁਕਣਾ।
ਨਹੀਂ ਰੁਕਣਾ, ਬਿਲਕੁਲ।
ਨਸ਼ਾ ਰੋਕਣਾ ਤੇ ਅਸਲ ਨਸ਼ੇ ਦੀ ਜੜ੍ਹ ਨੂੰ ਫੜਨ ਦੀ ਲੋੜ ਆ।
ਹੂੰ
ਜਿਹੜੀ ਮੈਂ ਗੱਲ ਕਹੀ ਕਿ ਸਪਲਾਈ ਲਾਈਨ, ਜਿੰਨੀ ਦੇਰ ਪੰਜਾਬ ਦੇ ਅੰਦਰ ਆਪਾਂ ਸਪਲਾਈ ਲਾਈਨ ਨਹੀਂ ਤੋੜਦੇ, ਉਨੀ ਦੇਰ ਪੰਜਾਬ ਦੇ ਅੰਦਰ ਨਸ਼ਾ ਨਹੀਂ ਖਤਮ ਹੋਣਾ।
ਹੂੰ ਹੂੰ
ਸਰਕਾਰ ਇਹ ਉਲਟ ਦਿਸ਼ਾ 'ਚ ਕੰਮ ਕਰਦੀ ਆ।
ਹੂੰ
ਸਰਕਾਰ ਨਸ਼ੇ ਨੂੰ ਖਤਮ ਨਹੀਂ ਕਰਨਾ ਚਾਹੁੰਦੀ। ਉਹਦਾ ਕਾਰਨ ਇਹ ਆ ਜੀ ਕਿ ਸਰਕਾਰ ਦੀ ਸਤਾਪਤੀ ਨੂੰ ਹਾਕਮ ਜਮਾਤਾਂ ਨੂੰ, ਚਾਹੇ ਉਹ ਸਾਡੀ ਕੇਂਦਰ ਦੀ ਸਰਕਾਰ ਆ, ਚਾਹੇ ਪੰਜਾਬ ਦੀ ਆ, ਚਾਹੇ ਜਿਹੜੀਆਂ ਵੀ ਸਰਕਾਰਾਂ, ਉਹਨਾਂ ਨੂੰ ਇਹ ਬੜਾ ਰਾਸ ਆਉਂਦਾ ਜਿਹੜੇ ਪੰਜਾਬ ਦੇ ਨੌਜਵਾਨ ਨਸ਼ੇ 'ਚ ਗੁਲਤਾਨ ਨੇ।
ਹੂੰ ਹੂੰ
ਕਿਉਂਕਿ ਜਿਹੜਾ ਨੌਜਵਾਨ ਨਸ਼ੇ ਦਾ ਆਦੀ ਹੋ ਗਿਆ, ਉਹ ਕਿਤੇ ਆਪਣੇ ਰੁਜ਼ਗਾਰ ਦੀ ਮੰਗੇਗਾ, ਉਹ ਆਪਣੇ ਹੱਕਾਂ ਦੀ ਗੱਲ ਨਹੀਂ ਕਰੇਗਾ।
ਹੂੰ ਹੂੰ
ਇਸ ਕਰਕੇ ਸਤਾਪਤੀ ਨੂੰ ਬੜਾ ਰਾਸ ਆਉਂਦਾ ਨੌਜਵਾਨਾਂ ਨੂੰ ਨਸ਼ੇ 'ਚ ਗਲਤਾਨ ਰੱਖਣਾ।
ਹੂੰ ਹੂੰ ਬਿਲਕੁਲ। ਅੱਛਾ ਸ਼ਮਸ਼ੇਰ ਜੀ, ਆਪਾਂ ਕੁਝ ਪਿੱਛੇ ਜੇ ਮੈਂ ਵੀ ਇੱਕ ਖਬਰ ਪੜ੍ਹੀ ਸੀਗੀ ਕਿ ਕੁਝ ਪਿੰਡਾਂ ਦੇ ਵੱਲੋਂ ਆਪਸ ਦੇ ਵਿੱਚ ਪੰਚਾਇਤ ਦੇ ਨਾਲ ਬੈਠ ਕੇ ਇਹ ਸਲਾਹ ਕੀਤੀ ਗਈ ਸੀਗੀ ਕਿ ਨਸ਼ਾ ਵੇਚਣ ਆਉਂਦੇ ਪਿੰਡ ਵਾਲਿਆਂ ਨੂੰ ਅਸੀਂ ਆਪ ਹੀ ਫੜ ਕੇ ਬਾਹਰ ਕੱਢ ਦੇਣਾ, ਸੋ ਘਰ ਘਰ ਜਾ ਕੇ ਉਹਨਾਂ ਨੂੰ ਹੋਕਾ ਦੇਣ ਨਹੀਂ ਦੇਣਾ ਜਿਨ੍ਹਾਂ ਦੇ ਘਰ ਦੇ ਵਿੱਚ ਜਾ ਕੇ ਨੌਜਵਾਨਾਂ ਨੂੰ ਨਸ਼ਾ ਦਿੰਦੇ ਨੇ। ਸੋ ਬਹੁਤ ਸਾਰੇ ਪਿੰਡ ਵਾਲਿਆਂ ਨੇ ਇਹੋ ਜਿਹਾ ਇੱਕ ਜਿੰਮਾ ਚੱਕਿਆ ਵੀ ਹੈ ਤੇ ਕਾਫੀ ਪਿੰਡ ਇਹਦੇ ਵਿੱਚ ਕਾਮਯਾਬ ਵੀ ਹੋਏ ਨੇ, ਯਾਨੀ ਕਿ ਉਹਨਾਂ ਨੇ ਸਰਕਾਰਾਂ ਦੇ ਉੱਤੇ ਜਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਉਮੀਦ ਛੱਡ ਕੇ ਆਪਣੇ ਹੱਥ ਜਿਹੜੀ ਵਾਗਡੋਰ ਦੀ ਸਾਂਭੀ ਕਿ ਅਸੀਂ ਅਸੀਂ ਆਪਣੇ ਪਿੰਡ ਦੇ ਅੰਦਰ ਕਿਸੇ ਵੀ ਨਸ਼ਾ ਵੇਚਣ ਵਾਲੇ ਨੂੰ ਬਰਦਾਸ਼ਤ ਨਹੀਂ ਕਰਨਾ।
ਜੀ ਜੀ
ਸੋ ਕੀ ਲੱਗਦਾ ਹੈ ਕਿ ਜੇਕਰ ਪੰਜਾਬ ਦੇ ਪਿੰਡ-ਪਿੰਡ ਪੱਧਰ ਤੇ ਇਹੋ ਜਿਹੀ ਜਾਗਰੂਕ ਅਭਿਆਨ ਚਲਾਏ ਜਾਣ, ਕੁਝ ਇਸ ਤਰ੍ਹਾਂ ਕੀਤਾ ਜਾਵੇ ਕਿ ਲੋਕ ਆਪ ਵੀ ਸੁਚੇਤ ਰਹਿਣ ਕਿ ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਬਚਾਉਣਾ, ਫਿਰ ਜਾ ਕੇ ਸ਼ਾਇਦ ਕਿਤੇ ਇਹਦੇ ਉੱਤੇ ਨੱਥ ਪਾਈ ਜਾ ਸਕਦੀ ਹੈ।
ਬਿਲਕੁਲ ਜੀ, ਮੈਂ ਕਹਿੰਦਾ ਕਿ <clears throat> ਤੁਹਾਡੀ ਗੱਲ ਬਿਲਕੁਲ ਵਾਜਬ ਆ। ਪੰਜਾਬ ਦੇ ਅੰਦਰ, ਖਾਸ ਕਰਕੇ ਮਾਲਵੇ ਦੇ ਅੰਦਰ, ਇਹ ਜਿਹੜੀ ਇਹ ਨਸ਼ੇ ਦੇ ਵਿਰੁੱਧ ਜਿਹੜੀਆਂ ਕਮੇਟੀਆਂ ਬਣਨੀਆਂ ਸ਼ੁਰੂ ਹੋਈਆਂ, ਖਾਸ ਕਰਕੇ ਉਹ ਵੀ ਪੰਜਾਬ ਦੀਆਂ ਔਰਤਾਂ ਨੇ ਸ਼ੁਰੂ ਕੀਤਾ ਹੋਇਆ ਕੰਮ।
ਹੂੰ
ਮਾਲਵੇ 'ਚ ਔਰਤਾਂ ਨੇ ਸ਼ੁਰੂ ਕੀਤਾ, ਉਹਨਾਂ ਤੋਂ ਬਾਅਦ ਹੁਣ ਸਮੁੱਚੇ ਪੰਜਾਬ 'ਚ ਨਸ਼ਾ ਛਡਾਊ ਇਹ ਨਸ਼ੇ ਦੇ ਖਿਲਾਫ ਕਮੇਟੀਆਂ ਬਣਨੀਆਂ ਸ਼ੁਰੂ ਹੋ ਗਈਆਂ। ਸਾਰੇ ਪੰਜਾਬ 'ਚ ਬਣ ਰਹੀਆਂ।
ਹੂੰ
ਆਪ ਮੁਹਾਰੇ ਲੋਕ ਜਿਨ੍ਹਾਂ ਨੂੰ ਸਰਕਾਰ ਕੋ ਆਸ ਸੀ, ਜਿਨ੍ਹਾਂ ਨੂੰ ਪੁਲਿਸ ਕੋਲੋਂ ਆਸ ਸੀ, ਜਿਨ੍ਹਾਂ ਨੂੰ ਇਹ ਭਗਵੰਤ ਮਾਨ ਕੋ ਆਸ ਸੀ ਕਿ ਇਹ ਕੁਝ ਵੱਖਰਾ ਕਰੂ ਪੰਜਾਬ 'ਚ, ਆਸ ਲੈ ਕੇ ਨਵੀਂ ਸਰਕਾਰ ਬਣੀ ਹੈ, ਪਰ ਸਰਕਾਰ ਨੇ ਕੀਤਾ ਕੁਝ ਨਹੀਂ।
ਹੂੰ
ਲੋਕ ਆਪ ਮੁਹਾਰੇ ਹੁਣ ਕਮੇਟੀਆਂ ਬਣਾ ਕੇ ਇਹਨਾਂ ਨਸ਼ੇ ਦੇ ਜਿਹੜੇ ਤਸਕਰ ਆ, ਜਿਹੜੇ ਨਸ਼ਾ ਪਿੰਡ 'ਚ ਵੇਚਣ ਵਾਲੇ ਆ ਜਾਂ ਜਿਹੜੇ ਨਸ਼ਾ ਕਰਦੇ ਆ, ਉਹਨਾਂ ਨੂੰ ਪਿੰਡ 'ਚ ਨਹੀਂ ਵੜਨ ਦਿੰਦੇ।
ਹੂੰ ਹੂੰ ਹੂੰ
ਮੈਂ ਕਹਿੰਦਾ ਚੰਗੀ ਗੱਲ ਹੈ, ਜਾਗਰੂਕਤਾ ਵਧਣੀ ਚਾਹੀਦੀ ਹੈ ਪੰਜਾਬ 'ਚ, ਪਰ ਕੰਮ ਫਿਰ ਵੀ ਕਿਤੇ ਨਾ ਕਿਤੇ ਉਂਗਲ ਇਹ ਸਾਰਾ ਕੁਝ ਕਰਨ ਨਾਲ ਨਸ਼ਾ ਬੰਦ ਨਹੀਂ ਹੋਣਾ।
ਹੂੰ ਹੂੰ
ਨਸ਼ਾ ਬੰਦ ਤੇ ਨੀਤੀਆਂ, ਜਿੰਨੀ ਦੇਰ ਨੀਤੀ ਆ ਨਸ਼ਾ ਵੇਚਣ ਵਾਲੀ, ਜੇ ਨੀਤੀ ਦਾ ਆਪਾਂ ਬਦਲਾਅ ਨਹੀਂ ਕਰਦੇ, ਜੇ ਸਰਕਾਰਾਂ ਨਹੀਂ ਆਪਾਂ ਬਦਲਦੇ, ਲੋਕ ਪੱਖੀ ਨੀਤੀਆਂ ਨਹੀਂ ਲਿਆਉਂਦੇ, ਉਨੀ ਦੇਰ ਇਹ ਨਸ਼ਾ ਨਹੀਂ ਰੁਕਣਾ।
ਹੂੰ
ਦੁਖਾਂਤ ਵਾਲੀ ਗੱਲ ਇਹ ਵੀ ਆ ਕਿ ਪੰਜਾਬ ਦੇ ਅੰਦਰ ਜਿਹੜੀ ਤੁਸੀਂ ਆਹ ਗੱਲ ਕੀਤੀ ਆ ਕਿ ਕਮੇਟੀਆਂ ਬਣ ਰਹੀਆਂ, ਸਾਰਾ ਕੁਝ ਕਰ ਰਿਹਾ, ਪਰ ਕਿਤੇ ਨਾ ਕਿਤੇ ਉਹ ਕਮੇਟੀਆਂ ਦੇ ਆਗੂ ਆਏ ਦਿਨ ਸੋਸ਼ਲ ਮੀਡੀਆ ਤੇ ਖਬਰ ਆਉਂਦੀ ਆ, ਆਏ ਦਿਨ ਹੀ ਅਖਬਾਰ ਚ ਆਉਂਦੀ ਆ ਕਿ ਅੱਜ ਆ ਕਮੇਟੀ ਨੇ ਆ ਫਲਾਣੇ ਬੰਦੇ ਫੜੇ ਆ, ਪਿੰਡ 'ਚ ਨਸ਼ਾ ਵੇਚਣ ਆਏ ਆ ਜੀ, ਫੜ ਲਿਆ, ਪੁਲਿਸ ਹਵਾਲੇ ਕਰਤੇ ਆ।
ਹੂੰ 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 ਹਾਂ ਹਾਂ
ਸਵੇਰੇ ਪੁਲਿਸ ਹਵਾਲੇ ਕਰ ਦਿੱਤੇ ਜਾਂਦੇ ਆ, ਸ਼ਾਮ ਨੂੰ ਪੁਲਿਸ ਛੱਡ ਦਿੰਦੀ ਉਹਨਾਂ ਨੂੰ, ਪੈਸੇ ਲੈ ਕੇ ਛੱਡਦੀ ਆ, ਕੀ ਕਰਦੀ ਆ, ਇਹ ਅੱਜ ਤੱਕ ਵੱਡਾ ਸਵਾਲ ਆ।
<laughs> ਜੀ। ਹੂੰ
ਔਰ ਇੱਥੋਂ ਤੱਕ ਕਿ ਜਿਹੜੇ ਨਸ਼ਾ ਛਡਾਊ ਕਮੇਟੀਆਂ ਦੇ ਮੈਂਬਰ ਆ, ਉਹਨਾਂ ਦੇ ਕਤਲ ਵੀ ਕੀਤੇ ਆ ਇਹਨਾਂ ਨਸ਼ੇ ਦੇ ਸਮਗਲਰਾਂ ਨੇ।
ਹੂੰ
ਅੰਮ੍ਰਿਤਸਰ ਦੇ ਅੰਦਰ ਕੁਝ ਸਾਡੇ ਸਾਥੀ, ਸਾਡੇ ਜਥੇਬੰਦੀ ਦੇ ਸਾਥੀ ਇਹ ਕੰਮ ਕਰਦੇ ਆ, ਨਸ਼ੇ ਦੇ ਰੋਕਣ ਵਾਸਤੇ ਬਹੁਤ ਵੱਡੇ ਪੱਧਰ ਤੇ ਕੰਮ ਕਰ ਰਹੇ ਆ।
ਹੂੰ। ਹੂੰ।
ਉਹਨਾਂ ਦੇ ਕੁਝ ਮੈਂਬਰ ਦੋ, ਇੱਕ ਫੌਜੀ ਨੌਜਵਾਨ ਛੁੱਟੀ ਆਇਆ, ਉਹਦਾ ਸਿਰ ਪਾੜ ਦਿੱਤਾ।
ਜੀ।
ਪਾੜ ਇਸ ਕਰਕੇ ਦਿੱਤਾ ਕਿ ਉਹ ਨਸ਼ਾ ਛੁਡਾਊ ਕਮੇਟੀ ਦਾ ਮੈਂਬਰ ਆ, ਨਸ਼ਾ ਨਹੀਂ ਪਿੰਡ 'ਚ ਵਿਕਣ ਦੇਣਾ ਚਾਹੁੰਦਾ।
ਹੂੰ। ਹੂੰ।
ਕੁੱਟਮਾਰ ਕਰਦੇ ਆ, ਕਤਲ ਕਰ ਦਿੰਦੇ ਆ। ਇੱਥੋਂ ਤੱਕ ਕਿ ਮੈਂ ਕਹਿੰਦਾ ਕਿ ਇਹ ਨਸ਼ੇ ਦੇ ਵਿੱਚੋਂ ਹੀ ਆ ਜਿਹੜਾ ਪੰਜਾਬ ਦਾ ਮਾਹੌਲ ਵਿਗੜ ਰਿਹਾ। ਹਰ ਰੋਜ਼ ਲੁੱਟਾਂ ਖੋਹਾਂ ਹੋ ਰਹੀਆਂ, ਡਾਕੇ ਵੱਜ ਰਹੇ ਆ, ਦਿਨ ਦਿਹਾੜੇ ਵੱਜ ਰਹੇ ਆ, ਇਹ ਨਸ਼ੇ ਦੇ ਵਿੱਚੋਂ ਹੀ ਪੈਦਾ ਹੋ ਰਿਹਾ।
ਜੀ। ਹੂੰ।
ਕਿਉਂਕਿ ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ ਜਿਹੜੀ ਬੇਰੁਜ਼ਗਾਰੀ ਚੋਂ ਬੇਚੈਨੀ ਵਧੀ ਆ, ਬੇਚੈਨੀ 'ਚ ਨਸ਼ਾਖੋਰੀ ਨੂੰ ਜਨਮ ਦਿੰਦਾ।
ਹੂੰ। ਜੀ ਜੀ।
ਇਸ ਕਰਕੇ ਇਹ ਬੜਾ ਮੰਦਭਾਗਾ ਸਾਡਾ ਪੰਜਾਬ ਦਾ ਸਮਾਂ ਚੱਲ ਰਿਹਾ ਕਿ ਜਿਸ ਪੰਜਾਬ ਨੂੰ, ਜਿਸ ਪੰਜਾਬ ਦੀ ਸਿਫਤ ਪੂਰੀ ਦੁਨੀਆ ਦੇ ਅੰਦਰ ਕੀਤੀ ਗਈ, ਗੱਭਰੂ ਨੌਜਵਾਨ ਪੰਜਾਬ ਦੇ ਜਿਹੜੇ ਜਿੱਥੇ ਹੁਣ ਬਾਹਰ ਦੇ ਮੁਲਕਾਂ 'ਚ ਜਾ ਕੇ ਜਿਹੜੇ ਨੌਜਵਾਨ ਪੰਜਾਬ ਦੇ ਬਾਰਾਂ ਬਾਰਾਂ ਸੋਲਾਂ ਸੋਲਾਂ ਘੰਟੇ ਕੰਮ ਕਰਦੇ ਆ, ਜੇ ਉਹ ਪੰਜਾਬ ਦੇ ਅੰਦਰ ਸਾਡੀਆਂ ਸਰਕਾਰਾਂ ਦਾ ਰਾਜ ਭਾਗ ਚੰਗਾ ਹੈ, ਸਾਡੀ ਸਰਕਾਰ ਦੀ ਪਾਲਿਸੀ ਚੰਗੀ ਹੋਈ, ਸਾਡੇ ਹੋਈ ਪੰਜਾਬ ਦੇ ਨੌਜਵਾਨ ਇੱਥੇ ਉਹਨਾਂ ਨੂੰ ਚੰਗਾ ਰੁਜ਼ਗਾਰ ਮਿਲੇ, ਸਨਮਾਨਯੋਗ ਰੁਜ਼ਗਾਰ ਮਿਲੇ, ਕੰਮ ਮੁਤਾਬਕ ਤਨਖਾਹ ਮਿਲੇ ਤੇ ਪੰਜਾਬ ਦਾ ਨੌਜਵਾਨ ਇੱਥੇ ਰਹਿ ਕੇ ਵੀ ਕੰਮ ਕਰ ਸਕਦਾ।
ਹੂੰ। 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 ਹੂੰ।
ਤੇ ਜੇ ਜੇ ਪੰਜਾਬ ਦੇ ਨੌਜਵਾਨ ਨੂੰ ਰੁਜ਼ਗਾਰ ਵਾਲੇ ਪਾਸੇ ਪਾਵਾਂਗੇ, ਫਿਰ ਕਿਤੇ ਨਾ ਕਿਤੇ ਨਸ਼ਾ ਘਟੂਗਾ।
ਹੂੰ। ਹੂੰ।
ਪਰ ਸਰਕਾਰ ਨਹੀਂ ਚਾਹੁੰਦੀ ਕਿ ਵੀ ਸਰਕਾਰ ਇਹਨਾਂ ਨੂੰ ਨਸ਼ੇ 'ਚ ਗਲਤਾਨ ਰੱਖ ਕੇ ਆਪਣੀ ਰਾਜ ਸੱਤਾ ਦੀ ਉਮਰ ਲੰਮੀ ਕਰਨਾ ਚਾਹੁੰਦੀ।
ਜੀ। ਹੂੰ।
ਇਸ ਕਰਕੇ ਇਹ ਪੰਜਾਬ ਦੇ ਅੰਦਰ ਨਸ਼ਾ ਅਜੇ ਤੱਕ ਨਹੀਂ ਰੁਕ ਰਿਹਾ।
ਹੂੰ। ਜੀ ਬਿਲਕੁਲ ਜੀ। ਪੰਜਾਬ ਦੇ ਵਿੱਚ ਇਹ ਜਿਹੜਾ ਨਸ਼ਾ ਵੱਧਦਾ ਜਾ ਰਿਹਾ, ਇਹਦੇ ਨਾਲ ਤਕਰੀਬਨ ਮੌਤਾਂ ਦੀਆਂ ਖਬਰਾਂ ਵੀ ਜਿਹੜੀਆਂ ਆਏ ਦਿਨ ਵੱਧ ਰਹੀਆਂ ਨੇ। ਕੀ ਅੰਕੜੇ ਨੇ ਕਿ ਹੁਣ ਤੱਕ ਕਿੰਨੀਆਂ ਮੌਤਾਂ ਪੰਜਾਬ 'ਚ ਨਸ਼ੇ ਕਾਰਨ ਹੋਈਆਂ ਨੇ?
ਦੇਖੋ ਸ਼ੀਤਲ ਜੀ, ਜੇ ਅੰਕੜਿਆਂ ਦੀ ਗੱਲ ਕੀਤੀ ਜੀ, ਅੰਕੜੇ ਬੜੇ ਹੈਰਾਨੀਜਨਕ ਆ ਪੰਜਾਬ ਦੇ।
ਹੂੰ।
ਹੁਣ ਤੇ ਆਏ ਦਿਨ ਹੀ ਸੋਸ਼ਲ ਮੀਡੀਆ ਤੇ ਜਾਂ ਅਖਬਾਰਾਂ 'ਚ ਇਹ ਰੋਜ਼ ਖਬਰਾਂ ਛਪਦੀਆਂ ਕਿ ਪੰਜਾਬ, ਕੋਈ ਐਸਾ ਦਿਨ ਨਹੀਂ ਮੈਂ ਤੇ ਕਹਿੰਦਾ ਕਿ ਜਿੱਦਣ ਪੰਜਾਬ ਦੇ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਨੌਜਵਾਨਾਂ ਦੀ ਮੌਤ ਦੀ ਭੇਟ ਨਾ ਚੜ੍ਹੇ ਹੋਣ।
ਹੂੰ।
ਕਈ ਮਾਵਾਂ ਦੇ ਪੁੱਤ ਮਰ ਚੁੱਕੇ ਆ, ਭੈਣਾਂ ਦੇ ਭਰਾ ਮਰ ਚੁੱਕੇ ਆ, ਘਰਾਂ ਦੇ ਘਰ ਬਰਬਾਦ ਹੋ ਚੁੱਕੇ ਆ।
ਹੂੰ।
ਪਰ ਜਿਹੜੇ ਅੰਕੜਿਆਂ ਦੀ ਗੱਲ ਕੀਤੀ ਜਾਏ ਕਿ ਅੰਕੜੇ ਬੜੇ ਹੈਰਾਨੀਜਨਕ ਆ ਕਿ ਪੰਜਾਬੀ ਟ੍ਰਿਬਿਊਨ 'ਚ ਛੇ ਦਸੰਬਰ ਨੂੰ ਅੰਕੜੇ ਛਪੇ ਆ ਪੰਜਾਬ ਦੇ ਅੰਦਰ।
ਹੂੰ।
ਐਨ ਆਰ ਸੀ ਬੀ ਦੀ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਪੰਜਾਬ ਦੇ ਅੰਦਰ, ਦੇਸ਼ ਦੇ ਵਿੱਚ ਇੱਕੀ ਫੀਸਦੀ ਮੌਤਾਂ।